ਸਤਿ ਸ਼੍ਰੀ ਅਕਾਲ ਭਾਜੀ। ਕੱਲ੍ਹ ਤੁਹਾਡਾ ਮੈਸੇਜ ਆਇਆ ਤੇ ਬਹੁਤ ਲੋ ਫੀਲ ਕਰਦੀ ਸੀ ਮੈਂ ਉਸ ਟਾਈਮ, because ਮੇਰੇ ਹਸਬੈਂਡ ਗਏ ਹੋਏ ਸੀ ਟਰੱਕ ਦੇਖਣ। ਇੱਥੋਂ 7 ਘੰਟੇ ਦੀ ਡਰਾਈਵ ਤੇ ਸਾਡੇ ਤੋਂ ਪਲੇਸ ਸੀਗੀ ਜਿੱਥੇ ਟਰੱਕ ਦੇਖਣ ਲਈ ਗਏ ਸੀ। ਤੇ ਪਰ ਤੁਸੀਂ ਬਲੀਵ ਕਰਨਾ ਭਾਜੀ, ਮੈਂ ਸੋਚਦੀ ਹਾਂ ਵੀ ਜਿਹੜੇ ਤੁਹਾਡੇ ਵਰਗੇ ਪਰਸਨ ਨੇ, ਉਹ ਵਾਹਿਗੁਰੂ ਦੇ ਬੜੇ ਕਲੋਜ਼ ਨੇ ਤੇ ਉਹ ਵਾਹਿਗੁਰੂ ਉਹਨਾਂ ਦੀ ਬਹੁਤ ਛੇਤੀ ਸੁਣਦੇ ਆ। ਇਹ ਗੱਲ ਸੱਚ ਕੱਲ੍ਹ ਮੈਂ ਪ੍ਰਤੱਖ ਹੁੰਦੀ ਦੇਖੀ, because ਮੇਰੇ ਹਸਬੈਂਡ ਗਏ ਹੋਏ ਸੀ ਟਰੱਕ ਦੇਖਣ। ਤੁਸੀਂ ਮੈਨੂੰ ਕਿਹਾ ਵੀ ਤੁਹਾਡੇ ਹਸਬੈਂਡ ਨੂੰ ਬਹੁਤ ਸ਼ੋਰਟਲੀ ਕੋਈ ਚੰਗਾ ਮੈਸੇਜ ਮਿਲੂਗਾ ਐਂਡ ਉਹਨਾਂ ਦਾ ਟਰੱਕ ਦੀ ਡੀਲ ਹੋ ਗਈ, ਹੋ ਵੀ ਬਹੁਤ ਸੋਹਣੀ ਪ੍ਰਾਈਸ ਦੇ ਵਿੱਚ ਗਈ। ਤੇ I'm really thankful to you and Waheguru ji as well. Waheguru ji ਦਾ ਤਾਂ ਹਮੇਸ਼ਾ ਹੀ ਸ਼ੁਕਰਾਨਾ ਕਰਦੇ ਹਾਂ ਅਸੀਂ। ਤੇ ਮੇਰਾ ਦਿਲ ਕਰਦਾ ਸੀ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ, because ਤੁਸੀਂ ਮੈਨੂੰ ਇਹੋ ਮੈਸੇਜ ਭੇਜਿਆ ਤੇ ਉਤੋਂ ਅਬਾਊਟ ਮੇਬੀ 2 ਕੁ ਘੰਟਿਆਂ 'ਚ ਹੀ ਮੈਨੂੰ ਇਹੋ ਸੁਣਨ ਨੂੰ ਮਿਲਿਆ ਵੀ ਟਰੱਕ ਦੀ ਡੀਲ ਹੋ ਗਈ ਤੇ ਉਹ ਟਰੱਕ ਲੈ ਕੇ ਵਾਪਸ ਆ ਰਹੇ ਸੀਗੇ। ਤੇ ਹੁਣ ਵਾਹਿਗੁਰੂ ਕਰੇ ਵੀ ਚਲੋ ਕੰਮ ਵੀ ਮਿਲ ਜੇਗਾ ਸੇਮ ਕੰਪਨੀ ਦੇ ਵਿੱਚ ਹੀ। ਪਰ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਲਈ ਅਰਦਾਸ ਕਰਨ ਲਈ, ਐਂਡ ਵਾਹਿਗੁਰੂ ਜੀ ਸਾਰਿਆਂ ਦੀਆਂ ਅਰਦਾਸਾਂ ਪੂਰੀਆਂ ਕਰਨ, ਸਭ ਦੇ ਹੀ ਕਾਰਜ ਰਾਸ ਕਰਨ, ਇਹੀ ਅਰਦਾਸ ਕਰਦੇ ਹਾਂ। ਹਰ ਕੋਈ ਰੋਟੀ ਖਾ ਕੇ ਸੌਵੇਂ, ਹਰ ਕਿਸੇ ਦੇ ਸਿਰ ਤੇ ਛੱਤ ਹੋਵੇ, ਵਾਹਿਗੁਰੂ ਸਭ ਨੂੰ ਸਭ ਦਾ ਹੀ ਭਲਾ ਕਰਨ। ਤੇ ਜਿਹੜਾ ਕੰਮ ਤੁਸੀਂ ਕਰ ਰਹੇ ਆ ਉਹਦਾ ਤੇ ਕੋਈ ਅਸੀਂ ਮੁੱਲ ਹੀ ਨਹੀਂ ਤਾਰ ਸਕਦੇ। ਜਿੰਨੇ ਜੋਗੇ ਹੋਏ ਜ਼ਰੂਰ ਭਾਜੀ ਤੁਹਾਡੇ ਇਸ ਕੰਮ ਦੇ ਵਿੱਚ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਾਂਗੇ। ਜਿੰਨੀ ਵੀ ਹੈਲਪ ਕਰ ਸਕਦੇ ਹੋਏ ਕੋਸ਼ਿਸ਼ ਕਰਾਂਗੇ ਵੀ ਕਰੀਏ। ਤੇ ਵਾਹਿਗੁਰੂ ਤੁਹਾਨੂੰ ਤੰਦਰੁਸਤੀ ਦੇਵੇ, ਤੁਹਾਡੇ ਪਰਿਵਾਰ ਨੂੰ, ਸਾਰਿਆਂ ਨੂੰ ਹੀ। ਤੇ ਤੁਸੀਂ ਇੱਦਾਂ ਹੀ ਲੋਕਾਂ ਦੀ ਮਦਦ ਕਰਦੇ ਰਹੋ, ਜਿਨ੍ਹਾਂ ਨੂੰ ਲੋੜ ਆ, ਲੋੜਵੰਦਾਂ ਦੀ ਮਦਦ ਕਰਦੇ ਰਹੋ। Thank you so much ਭਾਜੀ। ਸਤਿ ਸ਼੍ਰੀ ਅਕਾਲ।